ਅਸੀਂ ਬੜਾ ਪ੍ਰਾਊਡ ਫੀਲ ਕਰਦੇ ਹਾਂ ਕਿਉਂਕਿ ਉਹਨਾਂ ਨੇ ਕਦੇ ਵੀ ਕੰਮ ਕਿਸੇ ਪਾਰਟਿਕੂਲਰ ਰੈਕਗਨੀਸ਼ਨ ਵਾਸਤੇ ਨਹੀਂ ਕੀਤਾ ਕਿ ਉਹਨਾਂ ਨੂੰ ਕੋਈ ਪੋਜੀਸ਼ਨ ਮਿਲੂਗੀ। ਉਹਨਾਂ ਨੇ ਹਮੇਸ਼ਾ ਇਹ ਕੰਮ ਆਪਣੇ ਸ਼ੌਂਕ ਨਾਲ ਸ਼ੁਰੂ ਕੀਤਾ। ਉਹਨਾਂ ਨੇ ਪੱਚੀ ਸਾਲ ਇਹ ਕੰਮ ਵਿਦਆਊਟ ਕੋਈ ਅਵਾਰਡ ਦੇ ਸੋਚੇ ਕੀਤਾ ਹੈਗਾ ਹੈ ਅਤੇ ਹੁਣ ਉਹਨਾਂ ਨੂੰ ਇੰਨੀ ਵਧੀਆ ਰੈਕਗਨੀਸ਼ਨ ਮਿਲੀ, ਉਹਨਾਂ ਦੇ ਆਫਿਸਰਸ ਨੇ ਉਹਨਾਂ ਨੂੰ ਐਪਰੀਸ਼ੀਏਟ ਕੀਤਾ ਹੈ। ਅਸੀਂ ਬਹੁਤ ਖੁਸ਼ ਹਾਂ, ਵੀ ਫੀਲ ਪ੍ਰਾਊਡ।
ਪਾਪਾ ਦੀ ਇਸ ਮੁਹਿੰਮ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾਓਗੇ?
ਅਸੀਂ ਅੱਗੇ ਲੈ ਕੇ ਜਾ ਰਹੇ ਹਾਂ। ਐਕਚੁਅਲੀ ਸਾਨੂੰ ਛੋਟੇ ਹੁੰਦੇ ਤੋਂ ਹੀ ਆਦਤ ਹੈ, ਕਦੀ ਅਸੀਂ ਆਪਣੇ ਕਦੀ ਕਦੀ ਲੇਸ ਖਾਧੇ ਹੋਣ ਜਾਂ ਫਿਰ ਕਦੀ ਪੈਨਸਲ ਦਾ ਪੈਨਸਲ ਦੇ ਲਿਟਰਲਸ ਵੀ ਸ਼ੋਪ ਕੀਤੇ ਹੋਣ, ਅਸੀਂ ਅੱਜ ਤੱਕ ਕਦੀ ਸੜਕ 'ਤੇ ਜਾਂ ਸਕੂਲ ਡੈਸਕ ਥੱਲੇ ਕਦੇ ਨਹੀਂ ਸੁੱਟਿਆ। ਅਸੀਂ ਸਾਡੀ ਪੋਕ ਸਾਡੀ ਪੋਕਿਟ 'ਚ ਇੱਕ ਮਿਨੀ ਪੋਕਿਟ ਹੁੰਦੀ ਆ, ਉਹਦੇ ਵਿੱਚ ਅਸੀਂ ਸਾਰੀਆਂ ਚੀਜ਼ਾਂ ਨੂੰ ਸਾਰੇ ਵੇਸਟ ਰੱਖੀਦੇ, ਜੇ ਸਾਨੂੰ ਕਦੇ ਬਾਹਰ ਡਸਟਬਿਨ ਨਾ ਦਿਖੇ, ਅਸੀਂ ਘਰ ਆ ਕੇ ਥਰੋ ਕਰੀਦਾ ਆ। ਇੱਦਾਂ ਦੀ ਛੋਟੀ ਛੋਟੀ ਚੀਜ਼ਾਂ ਨੂੰ ਲੈ ਲੈ ਕੇ ਅਸੀਂ ਐਨਵਾਇਰਮੈਂਟ ਨੂੰ ਜਿਹੜਾ ਉਹ ਵਧੀਆ ਰੱਖਣ ਦੀ ਕੋਸ਼ਿਸ਼ ਕਰਦੀ ਹੈ। ਲਾਈਕ ਵਾਈਜ਼ ਕੋਈ ਹੋਰ ਜਿੱਦਾਂ ਪਲਾਂਟੇਸ਼ਨ ਹੋਵੇ, ਬਰਥਡੇ ਪਲਾਂਟ ਕਰਨੇ ਹੋਣ, ਆਪਾਂ ਸਕੂਲ 'ਚ ਵੀ ਸਕੂਲ 'ਚ, ਕਾਲਜਸ ਦੇ ਵਿੱਚ ਅਸੀਂ ਬਾਕੀ ਫਰੈਂਡਸ ਨੂੰ ਵੀ ਇੰਸਪਾਇਰ ਕਰੀਦਾ ਇਸ ਕੰਮ ਨੂੰ ਲੈ ਕੇ। ਅਸੀਂ ਇੱਦਾਂ ਕਰਕੇ ਆਪਣੇ ਫਾਦਰ ਦੀ ਲੈਗੇਸੀ ਨੂੰ ਅੱਗੇ ਲੈ ਕੇ ਜਾ ਰਹੇ ਹਾਂ।
ਨੌਜਵਾਨੋ ਅ, ਇਸ ਮੁਹਿੰਮ ਨੂੰ ਆਉਣ ਵਾਲੇ ਟਾਈਮ 'ਚ ਕਿੰਨਾ ਕੁ ਸਮੇਂ ਦੀ ਮੰਗ ਮੰਨਦੇ ਹੋ?
ਐਕਚੁਅਲੀ ਬਰੀਥ, ਸਾਹ ਤਾਂ ਹਵਾ 'ਚ ਸਾਰਿਆਂ ਨੇ ਹੀ ਲੈਣਾ ਹੈ, ਇੱਦਾਂ ਤਾਂ ਹੈ ਨਹੀਂ ਕਿਸੇ ਪਾਰਟੀਕੂਲਰ ਕੌਮ ਨੇ ਲੈਣਾ ਜਾਂ ਕਿਸੇ ਇਨਸਾਨ ਨੇ ਲੈਣਾ ਹੈਗਾ ਆ। ਅਤੇ ਇਹ ਤਾਂ ਹਰ ਕੋਈ ਆਪਣੇ ਲਈ ਕਰੇ। ਐਟਲੀਸਟ ਇੱਕ ਬੰਦਾ ਆਪਣੀ ਆਕਸੀਜਨ, ਸਾਰੀ ਉਮਰ ਦੀ ਆਕਸੀਜਨ ਦਾ ਇੰਤਜ਼ਾਮ ਕਰ ਸਕਦਾ, ਈਵਨ ਉਹ ਇੱਕ ਪਲਾਂਟ ਆਪਣੇ ਬਰਥਡੇ 'ਤੇ ਹੀ ਕਦੀ ਲਗਾ ਦੇ, ਤਾਂ ਉਹ ਇੰਨਾ ਵੀ ਕਰਕੇ, ਇਹ ਨਹੀਂ ਕਿ ਹੁਣ ਤੁਸੀਂ ਪੂਰੇ ਬਾਗ ਲਾਉਣੇ ਆ ਜਾਂ ਕਿੱਦਾਂ ਵੀ, ਹੁਣ ਚੌਵੀ ਘੰਟੇ ਤੁਸੀਂ ਇਸ ਕੰਮ ਨੂੰ ਤਾਂ ਦੇ ਨਹੀਂ ਸਕਦੇ, ਬਟ ਐਟਲੀਸਟ ਤੁਸੀਂ ਇੱਕ ਪੌਦਾ ਲਾ ਕੇ ਆਪਣੀ ਪੂਰੀ ਜੀਵਨ ਦੀ ਆਕਸੀਜਨ ਨੂੰ ਇੱਥੇ ਮਤਲਬ ਕਿ ਤੁਸੀਂ ਇਹਨੂੰ ਸਿਕਿਉਰ ਕਰ ਸਕਦੇ ਆ, ਤੁਸੀਂ ਇੰਨਾ ਤਾਂ ਕਰ ਹੀ ਸਕਦੇ ਆ ਐਟਲੀਸਟ। ਚਲੋ ਜੇ ਇਹ ਵੀ ਨਹੀਂ ਹੋ ਸਕਦਾ, ਜੇ ਕੋਈ ਬੰਦਾ ਪੌਦਾ ਲਾਉਂਦਾ ਉਹਨੂੰ ਐਪਰੀਸ਼ੀਏਟ ਕਰ ਸਕਦੇ ਆ, ਹੈ ਨਾ? ਤੁਸੀਂ ਉਹਨੂੰ ਬਜਾਏ ਕਿ ਰੋਕਣ ਦੇ ਜਾਂ ਕੋਈ ਗਲਤ ਕਮੈਂਟ ਪਾਸ ਕਰਨ ਦੇ, ਤੁਸੀਂ ਉਹਨੂੰ ਰੋਕ ਰੋਕਣ ਦੀ ਬਜਾਏ ਉਹਨੂੰ ਐਪਰੀਸ਼ੀਏਟ ਕਰ ਸਕਦੇ ਆ।
ਗੁਰਬਚਨ, ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਪਰਿਚੈ ਦੇ ਦਿਓ ਔਰ ਡਿਪਾਰਟਮੈਂਟ 'ਚ ਕਦੋਂ ਜੁਆਇਨ ਕੀਤਾ, ਸਰਵਿਸ ਕਿੰਨੀ ਰਹੀ ਹੈ ਔਰ ਕੀ ਸ਼ੌਂਕ ਕੀ ਰਹੇ ਨੇ ਡਿਊਟੀ ਦੇ ਨਾਲ ਨਾਲ?
ਮੈਂ ਦਸ ਫਰਵਰੀ ਉੱਨੀ ਸੌ ਬਾਨਵੇਂ ਨੂੰ ਪੁਲਿਸ ਡਿਪਾਰਟਮੈਂਟ ਵਿੱਚ ਭਰਤੀ ਹੋਇਆ ਔਰ ਮੇਰਾ ਪੁਲਿਸ ਡਿਪਾਰਟਮੈਂਟ ਵਿੱਚ ਆਉਣਾ ਇੱਕੋ ਮਕਸਦ ਸੀਗਾ ਕਿ ਮੈਂ ਸਮਾਜ ਦੀ ਸੇਵਾ ਕਿਸ ਤਰ੍ਹਾਂ ਕਰ ਸਕਦਾ ਹਾਂ। ਮੈਂ ਉਸ ਮਕਸਦ ਦੇ ਨੂੰ ਲੈ ਕੇ ਅੱਜ ਤੱਕ ਤੁਰਿਆ ਹੋਇਆ ਹਾਂ, ਜਿਸ ਦੇ ਵਿੱਚ ਮੈਂ ਪੂਰਾ ਕਾਮਯਾਬ ਹੋਇਆ ਹਾਂ। ਔਰ ਮੇਰੇ ਸ਼ੌਕ ਜਿਹੜੇ ਨੇ ਉਹ ਵਾਤਾਵਰਨ ਨੂੰ ਬਚਾਉਣ ਦਾ ਇੱਕ ਮੈਂ ਜੋ ਉਪਰਾਲਾ ਕਰ ਰਿਹਾ ਹਾਂ, ਉਹਦੇ ਵਿੱਚ ਵੀ ਮੈਂ ਕਾਫੀ ਸਕਸੈਸ ਹੋ ਗਿਆ ਹਾਂ।
ਕੀ ਕੀ ਤੁਸੀਂ ਅੱਜ ਤੱਕ ਅ, ਜਿਹੜੇ ਪੜਾਅ ਨੇ ਉਹ ਪੂਰੇ ਕੀਤੇ ਨੇ ਇਸ ਮੁਹਿੰਮ ਦੇ ਵਿੱਚ, ਵਾਤਾਵਰਨ ਮੁਹਿੰਮ 'ਚ?
ਵਾਤਾਵਰਨ ਮੁਹਿੰਮ ਦੇ ਵਿੱਚ ਮੈਂ ਕਰੀਬ ਗਿਆਰਾਂ ਕੁ ਸਾਲ ਪਹਿਲਾਂ ਇੱਕ ਨਵਾਂ ਪੜਾਅ ਸ਼ੁਰੂ ਕੀਤਾ ਸੀਗਾ ਕਿ ਵਾਤਾਵਰਨ ਨੂੰ ਹੋਰ ਕਿਹੜੇ ਕਿਹੜੇ ਤਰੀਕੇ ਨੇ ਜਿਹਨਾਂ ਜਿਹਨਾਂ ਦੇ ਨਾਲ ਅਸੀਂ ਬਚਾ ਸਕਦੇ ਹਾਂ ਉਸਨੂੰ। ਫਿਰ ਮੈਂ ਇੱਕ ਆਸਾਨ ਤਰੀਕਾ ਲੱਭਿਆ, ਜਿਹੜੇ ਸਾਡੇ ਪਰਿਵਾਰਿਕ ਮੈਂਬਰ ਇਸ ਸੰਸਾਰ ਤੋਂ ਚਲੇ ਜਾਂਦੇ ਨੇ, ਉਹਨਾਂ ਦੇ ਇਸ਼ਤਿਹਾਰ ਅਖਬਾਰਾਂ ਵਿੱਚ ਆਉਣੇ ਸ਼ੁਰੂ ਹੋਏ ਅਤੇ ਮੈਂ ਉਹਨਾਂ ਨੂੰ ਪਰਿਵਾਰਾਂ ਨੂੰ ਇੱਕ ਖਤ ਲਿਖਣਾ ਸ਼ੁਰੂ ਕੀਤਾ, ਉਹਨਾਂ ਦੇ ਦੁੱਖ ਵਿੱਚ ਸ਼ਰੀਕ ਹੋਣ ਦੀ ਕੋਸ਼ਿਸ਼ ਪੂਰੀ ਕੀਤੀ ਹੈ ਅਤੇ ਨਾਲ ਉਹਨਾਂ ਪਰਿਵਾਰਾਂ ਨੂੰ ਇੱਕ ਬੇਨਤੀ ਕਰ ਰਿਹਾ ਸੀਗਾ ਕਿ ਇਹ ਜਿਹੜਾ ਤੁਹਾਡਾ ਪਰਿਵਾਰ ਦਾ ਮੈਂਬਰ ਹੈ ਉਹ ਇਸ ਸੰਸਾਰ ਦੇ ਵਿੱਚੋਂ ਚਲਾ ਗਿਆ ਹੈ, ਉਸ ਦੀ ਯਾਦ ਦੇ ਵਿੱਚ ਇੱਕ ਰੁੱਖ ਲਗਾਓ ਤਾਂ ਕਿ ਉਹਨਾਂ ਦੀ ਯਾਦ ਹਰ ਸਮੇਂ ਇਸ ਸੰਸਾਰ ਦੇ ਵਿੱਚ ਠੰਡੀ ਮਿੱਠੀ ਹਵਾ ਦੇ ਨਾਲ ਬਣੀ ਰਹੇ, ਅਤੇ ਮੈਂ ਉਸ ਦੇ ਵਿੱਚ ਪੂਰਾ ਕਾਮਯਾਬ ਹੋਇਆ ਹਾਂ।
ਅੱਜ ਤੱਕ ਕਿੰਨੇ ਕੁ ਜਿਹੜੇ ਪੌਦੇ ਨੇ ਜਾਂ ਕਿੰਨੇ ਕੁ ਲੈਟਰ ਸਕਸੈਸ ਰੇਸ਼ੋ ਹੋਈ ਹੈ ਜਾਂ ਅੱਜ ਤੱਕ ਤੁਸੀਂ ਕਿੰਨੇ ਪੌਦੇ ਲਗਵਾਉਣ ਵਿੱਚ ਕਾਮਯਾਬ ਹੋ ਸਕੇ ਹੋ?
ਮੈਂ ਕਰੀਬ ਹੁਣ ਤੱਕ ਤੇਈ ਹਜ਼ਾਰ ਦੇ ਲਗਭਗ ਲੋਕਾਂ ਨੂੰ ਖਤ ਲਿਖ ਚੁੱਕਾ ਹਾਂ। ਉਹਦੇ ਵਿੱਚ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਹੋਰ ਵੀ ਕਈ ਸਟੇਟਸ ਸ਼ਾਮਲ ਨੇ। ਉਹਨਾਂ ਦੇ ਰਿਸਪੌਂਸ ਦੇ ਨਾਲ ਜੋ ਮੈਨੂੰ ਉਮੀਦ ਹੈ, ਉਹ ਲਗਭਗ ਪੰਜਾਹ ਹਜ਼ਾਰ ਦੇ ਪੇੜ ਉਹਨਾਂ ਪਰਿਵਾਰਾਂ ਨੇ ਹੁਣ ਤੱਕ ਲਗਾ ਦਿੱਤੇ ਨੇ। ਔਰ ਮੈਨੂੰ ਖੁਦ ਵੀ ਪੇੜ ਲਗਾਉਣ ਦਾ ਸ਼ੌਕ ਹੈ। ਮੈਂ ਹਰ ਸਾਲ ਜਦੋਂ ਪੇੜ ਲਗਾਉਣ ਦਾ ਸੀਜ਼ਨ ਆਉਂਦਾ ਹੈ, ਡੇਢ ਸੌ ਦੇ ਕਰੀਬ ਮੈਂ ਖੁਦ ਆਪਣੇ ਹੱਥ ਨਾਲ ਵੀ ਲਗਾਉਂਦਾ ਹਾਂ।
ਤੇ ਇਸ ਤੋਂ ਇਲਾਵਾ ਜਿਹੜੇ ਬੜਾ ਪਰਿਆਵਰਨ ਬੜਾ ਚਿੰਤਨੀय ਵਿਸ਼ਾ ਹੈਗਾ, ਇਹਦੇ ਲਈ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਕੀ ਯੋਜਨਾਵਾਂ ਨੇ, ਕੀ ਹੋਰ ਨਵਾਂ ਕਰਨ ਜਾ ਰਹੇ ਹੋ?
ਮੈਂ ਹਰ ਹਰ ਰੋਜ਼ ਕੁਛ ਨਵਾਂ ਕਰਨ ਦੀ ਕੋਸ਼ਿਸ਼ ਕਰਦਾ ਹਾਂ, ਕਿਉਂਕਿ ਅੱਜ ਦਾ ਜੋ ਵਿਅਕਤੀ ਹੈ ਉਹ ਬੜਾ ਹੀ ਸਵਾਰਥਮਈ ਤਰੀਕੇ ਨਾਲ ਜੀ ਰਿਹਾ ਹੈ, ਕਿਉਂਕਿ ਵਾਤਾਵਰਨ ਨੂੰ ਬਚਾਉਣਾ ਕਿਸੇ ਨਾ ਕਿਸੇ ਵਿਅਕਤੀ ਨੂੰ ਜ਼ਰੂਰ ਕੋਸ਼ਿਸ਼ ਕਰਨੀ ਪਏਗੀ, ਕਿਉਂਕਿ ਸਾਡਾ ਜਿਹੜਾ ਆਉਣ ਵਾਲਾ ਸਮਾਜ ਹੈ, ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹ ਵਾਤਾਵਰਨ ਦੇ ਨਾਲ ਜੋ ਉਮੀਦ ਕੀਤੀ ਜਾਂਦੀ ਹੈ ਸਾਇੰਟੀਫਿਕ ਤਰੀਕੇ ਦੇ ਨਾਲ, ਸ਼ਾਇਦ ਸਾਡਾ ਨੌਜਵਾਨ ਜਿਹੜਾ ਭਵਿੱਖ ਹੈ ਉਹ ਖਤਮ ਹੋ ਸਕਦਾ ਹੈ। ਜੇਕਰ ਅਸੀਂ ਵਾਤਾਵਰਨ ਨੂੰ ਨਾ ਬਚਾ ਸਕੇ ਤੇ ਸਾਡਾ ਇਸ ਧਰਤੀ ਤੋਂ ਜਿਸ ਤਰ੍ਹਾਂ ਰੁੱਖਾਂ ਬਾਝੋਂ ਮਨੁੱਖ ਦਾ ਵਿਨਾਸ਼ ਹੋਣਾ ਇੱਕ ਯਕੀਨਨ ਮੰਨਿਆ ਜਾ ਸਕਦਾ ਹੈ। ਇਸ ਕਰਕੇ ਸਾਨੂੰ ਵਾਤਾਵਰਨ ਦੀ ਜਿਹੜੀ ਸੰਭਾਲ ਹੈ ਉਹ ਬਹੁਤ ਜ਼ਰੂਰੀ ਕਰਨੀ ਪਏਗੀ। ਇਸ ਦੇ ਵਿੱਚ ਹਰ ਇੱਕ ਇਨਸਾਨ ਨੂੰ ਕੋਸ਼ਿਸ਼ ਕਰਨੀ ਪਏਗੀ, ਸਮੇਂ-ਸਮੇਂ 'ਤੇ ਰੁੱਖ ਜ਼ਰੂਰ ਲਗਾਉਣੇ ਚਾਹੀਦੇ ਨੇ, ਉਹਨਾਂ ਨੂੰ ਪਾਲਣਾ ਚਾਹੀਦਾ ਹੈ, ਅਤੇ ਤਾਂ ਕਿ ਜੋ ਸਾਨੂੰ ਇੱਕ ਆਕਸੀਜਨ ਦੀ ਲੋੜ ਹੈ ਜਿਹੜੀ ਉਹ ਵੀ ਪੂਰੀ ਹੋਏਗੀ ਅਤੇ ਸਾਡੀਆਂ ਰੁੱਖ ਜਿਹੜੇ ਨੇ ਹੋਰ ਵੀ ਜਿਹੜੀਆਂ ਲੋੜਾਂ ਨੇ ਉਹ ਪੂਰੀਆਂ ਕਰਨਗੇ।
ਗੁਰਬਚਨ ਜੀ, ਇਨਵਾਇਰਮੈਂਟ ਨਾਲ ਤੁਸੀਂ ਪਿਆਰ ਕਰਦੇ ਹੋ। ਇਨਵਾਇਰਮੈਂਟ ਡੇ ਵਾਲੇ ਦਿਨ ਤੁਹਾਨੂੰ ਡਿਪਾਰਟਮੈਂਟ ਨੇ ਇੱਕ ਸਰਪ੍ਰਾਈਜ਼ ਦਿੱਤਾ ਸੀ, ਉਹ ਕੀ ਸਰਪ੍ਰਾਈਜ਼ ਸੀ?
ਮੈਂ ਮੇਰੇ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਵੀ ਜੋ ਮੈਂ ਕੰਮ ਕਰਦਾ ਹਾਂ ਉਹ ਉਸ ਦਾ ਮੈਨੂੰ ਕੋਈ ਲਾਲਚ ਨਹੀਂ ਹੁੰਦਾ। ਸਿਰਫ ਮੈਂ ਆਪਣੇ ਮਨ ਨੂੰ ਤਸੱਲੀ ਦੇਣ ਵਾਸਤੇ ਸਾਰੇ ਕੰਮ ਜਿਹੜੇ ਨੇ ਸਮਾਜ ਸੇਵਾ ਲਈ ਮੈਂ ਕਰ ਰਿਹਾ ਹਾਂ, ਉਹ ਆਪਣੇ ਮਨ ਦੀ ਖੁਸ਼ੀ ਵਾਸਤੇ ਕਰ ਰਿਹਾ ਹਾਂ। ਪਰ ਮੇਰੇ ਸੀਨੀਅਰ ਆਫੀਸਰ, ਜਿਸ ਤਰ੍ਹਾਂ ਮਾਨਯੋਗ ਸਾਡੇ ਡੀ ਜੀ ਪੀ ਸਾਹਿਬ ਸ੍ਰੀ ਸੁਰੇਸ਼ ਅਰੋੜਾ ਜੀ, ਉਹਨਾਂ ਨੇ ਇੱਕ ਮੇਰਾ ਆਰਟੀਕਲ ਪੜ੍ਹਿਆ ਸੀਗਾ ਤੇ ਉਸ ਮੈਨੂੰ ਆਰਟੀਕਲ ਪੜ੍ਹਨ ਦੇ ਉੱਤੇ ਇੱਕ ਸਰਪ੍ਰਾਈਜ਼ ਦਿੱਤਾ, ਜੋ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਮੈਨੂੰ ਇੱਕ ਤਰੱਕੀ ਦੇ ਰੂਪ ਵਿੱਚ ਉਹਨਾਂ ਨੇ ਇਹ ਸਰਪ੍ਰਾਈਜ਼ ਜਿਹੜਾ ਹੈ ਉਹ ਮੇਰਾ ਵਾਤਾਵਰਨ ਦਾ ਜਿਹੜਾ ਉਪਹਾਰ ਸੀਗਾ, ਸਭ ਤੋਂ ਵੱਡਾ ਉਪਹਾਰ ਮੇਰਾ ਇਹੀ ਰਹੇਗਾ। ਮੈਂ ਸਾਰੇ ਸੀਨੀਅਰ ਆਫੀਸਰ ਦਾ ਇਸ ਤੋਂ ਬੜਾ ਖੁਸ਼ ਹਾਂ ਔਰ ਮੈਨੂੰ ਜੋ ਸਰਪ੍ਰਾਈਜ਼ ਦਿੱਤਾ ਹੈ, ਮੈਨੂੰ ਬਹੁਤ ਖੁਸ਼ੀ ਹੈ।
ਆਖਰੀ ਸਵਾਲ ਹੈ ਕਿ ਆਪਣੇ ਜਿਹੜੇ ਹੋਰ ਵੀ ਸਾਥੀ ਨੇ ਡਿਪਾਰਟਮੈਂਟ 'ਚ, ਕਿਉਂਕਿ ਪੁਲਿਸ ਦੀ ਅਕਸਰ ਆਮ ਲੋਕਾਂ 'ਚ ਇੱਕ ਨੈਗੇਟਿਵਿਟੀ ਦੀ ਛਵੀ ਹੁੰਦੀ ਹੈ, ਲੇਕਿਨ ਤੁਹਾਡੇ ਜਿਹੜੀ ਉਪਲਬਧੀ ਹੈ ਉਹਨੇ ਕਿਤੇ ਨਾ ਕਿਤੇ ਪੋਜ਼ਿਟਿਵਨੈਸ ਦਿੱਤੀ ਹੈ। ਆਮ ਲੋਕਾਂ ਔਰ ਨਾਲ ਦੇ ਕੁਲੀਗਸ ਵਾਸਤੇ ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜਾ ਪੁਲਿਸ ਡਿਪਾਰਟਮੈਂਟ ਹੈਗਾ ਇਹ ਆਮ ਸਮਾਜ ਦੇ ਵਿੱਚੋਂ ਹੀ ਨਿਕਲ ਕੇ ਆਇਆ ਹੈ। ਅਸੀਂ ਸਾਰੇ ਹੀ ਸਮਾਜ ਦੇ ਧੀਆਂ ਪੁੱਤਰ ਹਾਂ ਤੇ ਉਸੇ ਹੀ ਪਰਿਵਾਰ ਦੀ ਲੜੀ ਨੂੰ ਮੈਂ ਅੱਗੇ ਤੋਰਦਿਆਂ ਹੋਇਆਂ, ਜੇਕਰ ਪੁਲਿਸ ਦੇ ਨਾਲ ਲੋਕ ਪਿਆਰ ਕਰਨਗੇ, ਪੁਲਿਸ ਨੂੰ ਆਪਣੇ ਦੁੱਖ ਤਕਲੀਫ ਦੱਸਣਗੇ, ਤਾਂ ਹੀ ਅਸੀਂ ਹਰੇਕ ਸਮੱਸਿਆ ਦਾ ਜਿਹੜਾ ਹੈ ਉਹ ਹੱਲ ਬੜੇ ਆਰਾਮ ਨਾਲ ਕਰ ਸਕਦੇ ਹਾਂ। ਇਸ ਕਰਕੇ ਮੈਂ ਆਮ ਪਬਲਿਕ ਨੂੰ ਇੱਕ ਬੇਨਤੀ ਕਰਦਾ ਹਾਂ, ਪੁਲਿਸ ਨੂੰ ਆਪਣਾ ਪਰਿਵਾਰ ਸਮਝੋ, ਮਿਲ ਵਰਤ ਕੇ ਅਗਰ ਅਸੀਂ ਰਵਾਂਗੇ ਤੇ ਪੰਜਾਬ ਨੂੰ, ਇਸ ਦੇਸ਼ ਨੂੰ ਅਸੀਂ ਇੱਕ ਖੁਸ਼ਹਾਲ ਦੇ ਰੂਪ ਵਿੱਚ ਅਸੀਂ ਬਹੁਤ ਜਲਦੀ ਦੇਖ ਸਕਦੇ ਹਾਂ।
ਮੀਡੀਆ ਦਾ ਕਿੰਨਾ ਕੁ ਰੋਲ ਮੰਨਦੇ ਹੋ ਤੁਹਾਡੀ ਇਸ ਮੁਹਿੰਮ 'ਚ?
ਜਿੰਨਾ ਵੀ ਮੈਂ ਹੁਣ ਤੱਕ ਕੰਮ ਕੀਤਾ ਹੈਗਾ, ਮੀਡੀਆ ਦੇ ਨਾਲ ਮੇਰਾ ਤਾਲਮੇਲ ਰਿਹਾ ਹੈਗਾ ਕਿ ਲੋਕ ਜਿਹੜੇ ਪੁਲਿਸ ਪ੍ਰਤੀ ਮਾੜੀਆਂ ਖਬਰਾਂ ਤਾਂ ਜ਼ਰੂਰ ਦਿੰਦੇ ਨੇ, ਪਰ ਮੈਂ ਜੋ ਕੰਮ ਕਰਦਾ ਹਾਂ ਪੁਲਿਸ ਵਾਲਾ ਹੋਣ ਦੇ ਨਾਤੇ, ਤੇ ਇਸ ਕੰਮ ਨੂੰ ਵੀ ਤੁਸੀਂ ਲੋਕਾਂ ਦੇ ਸਾਹਮਣੇ ਰੱਖੋ ਤੇ ਲੋਕਾਂ ਨੇ ਉਸ ਦੀ ਬਹੁਤ ਜ਼ਿਆਦਾ ਪ੍ਰਸ਼ੰਸਾ ਕੀਤੀ ਹੈ। ਤੇ ਮੈਂ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਮੇਰੀਆਂ ਮੇਰਾ ਜਿਹੜਾ ਕੰਮ ਸੀਗਾ ਉਹ ਆਮ ਲੋਕਾਂ ਤੱਕ ਪਹੁੰਚਾ ਕੇ ਪੁਲਿਸ ਪ੍ਰਤੀ ਲੋਕਾਂ ਦੀ ਸੋਚ ਜਿਹੜੀ ਹੈ ਉਹ ਕੁਝ ਬਦਲਣ ਦੀ ਨਜ਼ਰ ਆ ਰਹੀ ਹੈ।
ਸਭ ਤੋਂ ਪਹਿਲਾਂ ਗੁਰਬਚਨ ਜੀ ਨੂੰ ਡਿਪਾਰਟਮੈਂਟ ਨੇ ਉਹਨਾਂ ਦੇ ਸ਼ੌਂਕ ਜਿਹੜਾ ਸੀ ਡਿਊਟੀ ਦੇ ਨਾਲ ਨਾਲ ਉਹਦਾ ਸਰਪ੍ਰਾਈਜ਼ ਦਿੱਤਾ, ਉਹਨਾਂ ਨੂੰ ਤਰੱਕੀ ਮਿਲੀ ਹੈ। ਪਰਿਵਾਰ ਕਿਹੋ ਜਿਹਾ ਮਹਿਸੂਸ ਕਰਦਾ?
ਅਸੀਂ ਬਹੁਤ ਖੁਸ਼ ਹਾਂ। ਸਾਨੂੰ ਇਸ ਬਾਰੇ ਬਿਲਕੁਲ ਵੀ ਪਤਾ ਨਹੀਂ ਸੀ ਸਾਡੇ ਨਾਲ ਇਹ ਸਭ ਕੁਛ ਹੋਣ ਵਾਲਾ। ਮਾਲਕ ਨੇ ਖੁਸ਼ੀ ਦਿੱਤੀ। ਜਦੋਂ ਸਾਨੂੰ ਪਤਾ ਲੱਗਾ, ਸਾਨੂੰ ਬਹੁਤ ਖੁਸ਼ੀ ਹੋਈ। ਇਹਨਾਂ ਦਾ ਮਿਹਨਤ ਦਾ ਫਲ ਸਾਨੂੰ ਮਿਲ ਗਿਆ।
ਹੂੰ ਤੁਸੀਂ ਇਹਨਾਂ ਦੀ ਮੁਹਿੰਮ 'ਚ ਕਿਸ ਤਰ੍ਹਾਂ ਸਾਥ ਦਿੰਦੇ ਹੋ?
ਮੈਂ ਹਰ ਸਮੇਂ ਇਹਨਾਂ ਨਾਲ ਆ, ਕਦੇ ਇਹਨਾਂ ਨੂੰ ਕਿਸੇ ਚੀਜ਼ ਤੋਂ ਮੈਂ ਰੋਕਿਆ ਨਹੀਂ ਕਿ ਤੁਸੀਂ ਕੀ ਕਰਦੇ ਕੀ ਨਹੀਂ ਕਰਦੇ। ਜਿੱਥੇ ਵੀ ਜਾਂਦੇ, ਜੋ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੀ ਜਾਂਦੇ, ਮੈਂ ਕਦੇ ਵੀ ਨਹੀਂ ਰੋਕਿਆ। ਇਹਨਾਂ ਦੇ ਨਾਲ ਮੈਂ ਜਿੱਥੇ ਕਦੇ ਜਨਮ ਦਿਨ 'ਤੇ ਜਾਂ ਸਾਲਗਿਰਹ 'ਤੇ ਜੇ ਕਦੇ ਪੌਦਾ ਲਗਾਉਣਾ, ਮੈਂ ਨਾਲ ਜਾਂਦੀ ਹਾਂ ਉੱਥੇ ਲਗਾਉਣ ਵਾਸਤੇ।
ਤੇ ਕੀ ਕਿੰਨਾ ਕੁ ਖੁਸ਼ੀ ਕਿੰਨੀ ਕੁ ਹੈ?
ਬਹੁਤ ਜ਼ਿਆਦਾ। ਸਾਨੂੰ ਤਾਂ ਉਸ ਦਿਨ ਪਤਾ ਵੀ ਸੀ, ਸਾਹਿਬ ਨੇ ਦੱਸ ਕੇ ਮੈਨੂੰ ਪੰਜ ਵਜੇ ਪਤਾ ਲੱਗਾ। ਮੈਂ ਬਹੁਤ ਖੁਸ਼ ਹਾਂ।